ਜਿਹੜੇ Sheetal Angural ਆਪ ਛੱਡ ਕੇ ਬੀਜੇਪੀ ਦੇ ਵਿੱਚ ਗਏ ਸੀਗੇ, ਉਹ ਸੂਪੜਾ ਸਾਫ਼ ਹੋ ਗਿਆ। ਪੂਰੇ ਮੁਲਕ ਦੇ ਵਿੱਚ 13 ਬਾਈ ਇਲੈਕਸ਼ਨਾਂ ਸੀਗੀਆਂ, 13 ਦੇ ਵਿੱਚੋਂ 10 ਨੇ ਜਿਹੜੇ ਉਹ ਇੰਡੀਆ ਬਲਾਕ ਹੈ ਜਿਹੜਾ ਉਹ ਜਿੱਤ ਚੁੱਕਿਆ। ਸੋ ਇੱਕ ਸਿਆਸੀ ਬਦਲਾਅ ਵਾਲਾ ਮਾਹੌਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ। ਜੇ ਝੂਠ ਬੋਲੋਗੇ ਤਾਂ ਉਹਦਾ ਇੰਪੈਕਟ ਕਿਵੇਂ ਹੋਊਗਾ? ਆਡੀਓ ਦੀ ਗੱਲ ਕੀਤੀ, ਬੜਾ ਰੌਲਾ ਪਾਇਆ, ਚੌਂਕ 'ਚ ਆ ਕੇ ਬੈਠੇ ਤੇ ਰਿਜ਼ਲਟ ਕੀ? ਜ਼ੀਰੋ। ਕੋਈ ਸੀਡੀਆਂ ਕਹੀ ਗਏ, ਆਡੀਓ ਟੇਪਸ ਕਹੀ ਗਏ, ਹੈ ਤਾਂ ਕੁਛ ਸੀ ਨਹੀਂ ਕਿਉਂਕਿ ਨਿਰਾ ਹੀ ਝੂਠ ਸੀਗਾ। ਸੋ ਇਹੋ ਜਿਹੀਆਂ ਗੱਲਾਂ ਨੂੰ ਅੱਜਕੱਲ ਪੰਜਾਬ ਦੇ ਲੋਕ ਲਾਈਕ ਨਹੀਂ ਕਰਦੇ ਹੈਗੇ। ਇੱਕ ਤਰਫਾ ਮੈਂਡੇਟ ਹੈ ਜਿਹੜਾ, ਫਤਵਾ ਹੈ, ਉਹ ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੀਆਂ ਪਾਲਿਸੀਜ਼ ਦੇ ਹੱਕ ਦੇ ਵਿੱਚ ਇਹ ਫਤਵਾ ਦਿੱਤਾ। ਮੈਂ ਸਮਝਦਾ ਕਿ ਬਹੁਤ ਵੱਡੀ ਮਾਣ ਦੀ ਗੱਲ ਹੈ ਔਰ ਇਹਦੇ ਨਾਲ ਸਾਬਤ ਹੁੰਦਾ ਕਿ ਪੰਜਾਬ ਦੇ ਲੋਕ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ ਹੈਗੇ, ਉਹ ਆਮ ਆਦਮੀ ਪਾਰਟੀ ਦੀ ਸੋਚ ਨਾਲ ਨੇ। ਔਰ ਮੈਂ ਇਹ ਬੜੇ ਮਾਣ ਦੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅੱਗੇ 4 ਬਾਈ ਇਲੈਕਸ਼ਨਸ ਆ ਰਹੀਆਂ ਨੇ, ਉਹਨਾਂ ਦੇ ਵਿੱਚ ਵੀ ਇਹੋ ਜਿਹੀ ਜਿੱਤ ਹੈ ਜਿਹੜੀ ਉਹ ਦਰਜ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ। ਦੇਖੋ, ਮੈਂ ਸਮਝਦਾ ਕਿ ਇਹ ਬਹੁਤ ਵੱਡੀ ਮਾਣ ਔਰ ਖੁਸ਼ੀ ਵਾਲੀ ਗੱਲ ਹੈ ਕਿ ਜਲੰਧਰ ਵੈਸਟ ਦੇ ਲੋਕਾਂ ਨੇ, ਪੂਰੇ ਜਲੰਧਰ ਨੇ ਔਰ ਸਮੁੱਚੇ ਪੰਜਾਬ ਨੇ ਬੜੀ ਹਿੰਮਤ ਕੀਤੀ, ਮਿਹਨਤ ਕੀਤੀ ਔਰ ਇੱਕ ਤਰਫਾ ਮੈਂਡੇਟ ਹੈ ਜਿਹੜਾ, ਫਤਵਾ ਹੈ, ਉਹ ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੀਆਂ ਪਾਲਿਸੀਜ਼ ਦੇ ਹੱਕ ਦੇ ਵਿੱਚ ਇਹ ਫਤਵਾ ਦਿੱਤਾ। ਮੈਂ ਸਮਝਦਾ ਕਿ ਬਹੁਤ ਵੱਡੀ ਮਾਣ ਦੀ ਗੱਲ ਹੈ ਔਰ ਇਹਦੇ ਨਾਲ ਸਾਬਤ ਹੁੰਦਾ ਕਿ ਪੰਜਾਬ ਦੇ ਲੋਕ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ ਹੈਗੇ, ਉਹ ਆਮ ਆਦਮੀ ਪਾਰਟੀ ਦੀ ਸੋਚ ਨਾਲ ਨੇ। ਔਰ ਮੈਂ ਇਹ ਬੜੇ ਮਾਣ ਦੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅੱਗੇ 4 ਬਾਈ ਇਲੈਕਸ਼ਨਸ ਆ ਰਹੀਆਂ ਨੇ, ਉਹਨਾਂ ਦੇ ਵਿੱਚ ਵੀ ਇਹੋ ਜਿਹੀ ਜਿੱਤ ਹੈ ਜਿਹੜੀ ਉਹ ਦਰਜ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਹੱਕ। ਦੇਖੋ, ਜੇ ਝੂਠ ਬੋਲੋਗੇ ਤਾਂ ਉਹਦਾ ਇੰਪੈਕਟ ਕਿਵੇਂ ਹੋਊਗਾ? ਆਡੀਓ ਦੀ ਗੱਲ ਕੀਤੀ, ਬੜਾ ਰੌਲਾ ਪਾਇਆ, ਚੌਂਕ 'ਚ ਆ ਕੇ ਬੈਠੇ ਤੇ ਰਿਜ਼ਲਟ ਕੀ? ਜ਼ੀਰੋ। ਕੋਈ ਸੀਡੀਆਂ ਕਹੀ ਗਏ, ਆਡੀਓ ਟੇਪਸ ਕਹੀ ਗਏ, ਹੈ ਤਾਂ ਕੁਛ ਸੀ ਨਹੀਂ ਕਿਉਂਕਿ ਨਿਰਾ ਹੀ ਝੂਠ ਸੀਗਾ। ਸੋ ਇਹੋ ਜਿਹੀਆਂ ਗੱਲਾਂ ਨੂੰ ਅੱਜਕੱਲ ਪੰਜਾਬ ਦੇ ਲੋਕ ਲਾਈਕ ਨਹੀਂ ਕਰਦੇ ਹੈਗੇ। ਨਹੀਂ ਆਉਣੀ ਹੈ ਜੀ। ਦੇਖੋ, ਜਦੋਂ ਹਰ ਘਰ ਦੇ ਵਿੱਚ, ਹਰ ਗਲੀ ਮੁਹੱਲੇ ਦੇ ਵਿੱਚ ਜਾ ਕੇ ਸੀਐਮ ਸਾਹਿਬ ਨੇ ਔਰ ਸਾਰੀ ਪਾਰਟੀ ਨੇ ਜਦੋਂ ਹੱਥ ਜੋੜ ਕੇ ਵੋਟਾਂ ਮੰਗਣੀਆਂ ਨੇ, ਤੇ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਵੀ ਸੀਐਮ ਸਾਹਿਬ ਨੂੰ ਵੀ, ਸੰਦੀਪ ਪਾਠਕ ਜੀ ਵੀ ਔਰ ਸਮੁੱਚੇ ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਭ ਪਹੁੰਚ ਰਹੇ ਨੇ ਜੀ। ਮੈਂ ਕਹਿਣਾ ਜੀ, ਜੇ ਪੰਜਾਬ ਦੀ ਗੱਲ ਕਰੀਏ, ਜਿਹੜੇ Sheetal Angural ਆਪ ਛੱਡ ਕੇ ਬੀਜੇਪੀ 'ਚ ਗਏ ਸੀਗੇ ਜੀ, ਜਿਹੜੇ Sheetal Angural ਆਪ ਛੱਡ ਕੇ ਬੀਜੇਪੀ ਦੇ ਵਿੱਚ ਗਏ ਸੀਗੇ, ਉਹ ਸੂਪੜਾ ਸਾਫ਼ ਹੋ ਗਿਆ। ਪੂਰੇ ਮੁਲਕ ਦੇ ਵਿੱਚ 13 ਬਾਈ ਇਲੈਕਸ਼ਨਾਂ ਸੀਗੀਆਂ, 13 ਦੇ ਵਿੱਚੋਂ 10 ਨੇ ਜਿਹੜੇ ਉਹ ਇੰਡੀਆ ਬਲਾਕ ਹੈ ਜਿਹੜਾ ਉਹ ਜਿੱਤ ਚੁੱਕਿਆ। ਸੋ ਇੱਕ ਸਿਆਸੀ ਬਦਲਾਅ ਵਾਲਾ ਮਾਹੌਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ।